ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਜਿਵੇਂ ਕਹਿੰਦੇ ਹੁੰਦੇ ਆ ਬੱਸ ਦੇ ਘਰ ਹੀ ਵਧੀਆ ਹੁੰਦੇ ਆ ਹਨਾ, ਤੇ ਪੁਰਾਣੀ ਯਾਦ ਬਚਪਨ ਕਿਹਨੂੰ ਕਿਹਨੂੰ ਯਾਦ ਆ ਗਿਆ ਮੋਰ ਦੇਖ ਕੇ। ਪਹਿਲਾਂ ਹੈ ਇਸ ਘਰ ਦੇ ਵਿੱਚ ਕਦੇ ਬਹੁਤ ਰੌਣਕਾਂ ਹੁੰਦੀਆਂ ਸੀ, ਤੇ ਹੁਣ ਇਹਨਾਂ ਨੇ ਭਾਈ ਘਰ ਪਾਲਿਆ ਖੇਤ, ਉਧਰ ਤਾਂ ਚਵਾਰਾ ਵੀ ਹੈ ਬਾਈ, ਵਧੀਆ ਪਿਆ।
ਹਾਂ ਬਾਈ, ਵਧੀਆ ਵਧੀਆ।
ਤੇ ਆਹ ਦੇਖੋ, ਜਦੋਂ ਬੱਸ ਦਾ ਹੁੰਦਾ ਬੰਦਾ ਉਦੋਂ ਕਿੰਨਾ ਸੋਹਣਾ ਹੁੰਦਾ, ਮਗਰੋਂ ਕਿਵੇਂ ਹੋ ਜਾਂਦਾ। ਤੇ ਹੈ
ਹੋਰ ਯਾਰ, ਹੁਣੀ ਪੱਟ ਕੇ ਗਏ ਸੀ ਨਾਲੇ, ਹੁਣ ਫੇਰ ਹੋ ਗਏ। ਹੁਣੀ ਪੱਟ ਕੇ ਗਏ ਸੀ ਪੰਜ ਸੱਤ ਵਜੇ।
ਹੁਣ ਫੇਰ ਹੋ ਗਿਆ। ਤੇ ਆ ਜਾਓ ਬਈ ਦਿਖਾਈਏ ਘਰ ਨੂੰ ਬਾਈ ਨੇ ਕੀ ਬਣਾਇਆ, ਕਾਹਦੇ ਚ ਤਬਦੀਲ ਕਰਿਆ।
ਹਾਂ, ਹੁਣ ਮੀਂਹ ਮੂੰਹ ਵਰਕਸ਼ਾਪ 'ਚ।
ਇੱਕ ਜੱਟਾਂ ਦੇ ਮੁੰਡੇ ਨੇ ਵਰਕਸ਼ਾਪ 'ਚ ਘਰ ਤਬਦੀਲ ਕਰ ਲਿਆ। ਕਿਸੇ ਵੇਲੇ ਆਹ ਰਸੋਈ ਹੁੰਦੀ ਹੋਣੀ ਆ ਹਨਾ, ਅਪਡੇਟ ਰਸੋਈ ਸੀ ਜਾਂਦਾ ਪੂਰੀ। ਤੇ ਆਹ ਚੁੱਲ੍ਹਾ ਚੌਂਕਾ ਸੀ ਹੈ ਹਾਰੇ ਦੇਖ, ਹਾਰੇ ਤਾਂ ਹੁਣ ਵੀ ਖੇਤ ਵੀ ਐਂ ਬਣਾਇਆ ਤੂੰ ਹਨਾ।
ਹਾਂ, ਸਾਰੇ ਸੀ। ਹਾਂ,
ਤੇ ਲੈ ਵੀ ਮਿੱਤਰ ਤੁਹਾਨੂੰ ਦਿਖਾਈਏ ਹੁਣ ਇੱਥੇ ਸਪਰੇਅ ਪੰਪ ਬਣਦੇ ਆ ਐਸ ਸੀ ਆਰ ਵਾਲਿਆਂ ਦੇ, ਜਿਹੜੇ ਮੌੜ ਮੰਡੀ ਐਸ ਸੀ ਆਰ ਵਾਲੇ ਆਰਾਮ ਹੋਣੀ। ਇਹਨੇ ਆਪਦੇ ਪਿੰਡ ਸਪਰੇਅ ਪੰਪ ਬਣਾਉਣ ਲੱਗ ਗਿਆ। ਠੀਕ ਹੈ ਜੀ, ਘਰ ਆ ਪੁਰਾਣਾ ਢਾਹ ਤਾ ਹੈ ਵੇਚਦੇ ਉੱਥੇ।
ਵੇਚਦੇ ਉੱਥੇ ਹੀ ਬਈ, ਵੇਚਦੇ ਉੱਥੇ।
ਇੱਥੇ ਮੈਂ ਮੈਂ ਇੱਕ ਮੈਨੂਫੈਕਚਰਿੰਗ ਦਿਖਾਉਣਾ ਮੈਂ ਵੀ ਕਿਵੇਂ ਬਣਦੇ ਆ। ਆਹ ਦੇਖੋ, ਦੇਖੋ ਜੀ ਪੱਖੇ ਦੇ ਨਾਲ ਆਹ ਬਣੀ ਜਾਂਦੇ ਆ ਜੀ। ਇੱਕ ਜ਼ਿਮੀਂਦਾਰਾਂ ਦੇ ਮੁੰਡੇ ਨੇ, ਕਿਸਾਨ ਦੇ ਪੁੱਤ ਨੇ ਆਪਦਾ ਘਰ ਢਾਹ ਕੇ ਤਾਂ ਇਹ ਖੇਤ ਵਾਹ ਗਈ ਅਸੀਂ ਅਠਾਰਾਂ ਉੱਨੀ ਚ। ਉਸ ਤੋਂ ਬਾਅਦ ਬਸ ਇਹ ਘਰ ਵੇਚਿਆ ਨਹੀਂ ਤੇ ਆ ਇੱਥੇ ਸ਼ੈੱਡ ਪਾ ਕੇ ਤੇ ਇੱਕ Factory ਵਾਂਗੂ ਬਣਾਤਾ ਆ। ਬਾਈ ਬਾਈ ਕਿਹੜਾ ਪਿੰਡ ਹੈ ਤੇਰਾ?
ਤੇਰੀ ਭੂਆ ਦੇ ਪਿੰਡ ਦਾ ਮੈਂ ਤਾਂ।
ਮੇਰੇ ਭੂਆ ਦੇ ਪਿੰਡ ਦਾ। ਠੀਕ ਆ, ਜਾਣਦਾ।
ਜਾਣਦਾ ਨਹੀਂ ਮੈਨੂੰ?
ਤੇ ਇੱਧਰ ਦੇਖ ਬਾਈ ਟਾਇਰ ਪਾਈ ਜਾਂਦਾ। ਸਪਰੇਅ ਪੰਪ ਲੈਣ ਲਈ ਮਿਲੋ ਜੀ S C R Rotavter Maur Mandi. Rotavter ਦਾ ਬਾਈ ਤੁਹਾਡਾ ਟੌਪ ਹੈਗੀ ਹੈਗਾ, ਪੰਪ ਵੀ ਟੌਪ।
ਪੂਰਾ ਬਾਈ, ਪੂਰਾ ਐਕੂਰੇਸੀ 'ਚ ਕੰਮ ਆ ਸਾਰਾ, ਕੋਈ ਐ ਨਹੀਂ ਹੈਗਾ ਵੀ ਸੂਤ ਭਰ ਵੀ ਕਿਤੇ ਫਰਕ ਹੋਊਗਾ ਕਿਤੇ।
ਹਾਂ ਅੱਛਾ, ਪੂਰੀ
ਪੂਰਾ ਹੈਵੀ ਬਣੂਗਾ ਸਾਰਾ ਬਈ, ਲੇਜ਼ਰ ਕਟਿੰਗ ਨਾਲ ਹੋਇਆ ਹੋਇਆ ਹੈ ਸਾਰਾ ਮਾਲ, ਲੇਜ਼ਰ ਨਾਲ ਕਢਾਇਆ ਹੋਇਆ ਸਾਰਾ ਬਈ।
ਲੇਜ਼ਰ ਨਾ ਹੋਇਆ।
ਹਾਂ,
ਠੀਕ ਆ। ਕਿ ਕਿੰਨੇ ਕਿੰਨੇ ਲੀਟਰ ਵਾਲੇ ਬਣਦੇ ਆ?
ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਲੀਟਰ ਬਈ।
ਦੋ ਹਜ਼ਾਰ ਲੀਟਰ ਤੱਕ, ਜਿਹੋ ਜਿਹਾ ਮਰਜ਼ੀ ਲੈ ਲਓ ਪੰਪ, ਜਿਹੋ ਜਿਹਾ ਮਰਜ਼ੀ, ਜਿਹੋ ਜਿਹੀ ਮਰਜ਼ੀ ਪਾਈਪ ਲਵਾ ਲਓ।
ਜਿਹੜਾ ਜਿਹੋ ਜਿਹੀ ਮਰਜ਼ੀ ਕੁਆਲਿਟੀ ਲੈ ਲਓ ਬਈ, ਸਾਰੀ ਕੁਆਲਿਟੀ ਆਪਣੇ ਕੋਲੇ,
ਠੀਕ ਹੈ ਠੀਕ ਹੈ। ਪੂਰੇ ਬਈ ਉਹ ਦੇਖ ਲਾਈਟ ਲੂਟ ਵੱਡੀ ਲਿਆ ਕੇ ਹੈ Factory 'ਚ ਤਬਦੀਲ ਕਰਤਾ।
ਨਵੀਂ ਚਾਹੀਦਾ।
ਠੀਕ ਹੈ। ਕੈ ਬਣਾ ਦਿੰਦੇ ਹੱਥ ਨੂੰ ਫਿਰ ਦੱਸ ਤਾਂ ਦੇ ਐਂ ਤਾਂ
ਇਹ ਤਾਂ ਕੰਮ ਚਲਾਇਆ ਹੀ ਆ, ਵੱਧ ਵੱਧ ਦੋ ਤੋਂ ਬਣਾ ਲਿਆ ਕਰਾਂਗੇ।
ਬਣਾ ਲਿਆ ਕਰੇਗਾ। ਠੀਕ ਹੈ। ਤੇ ਆ ਪੁਰਜੇ ਸਾਰੇ ਲਾਲੇ ਕਟਿੰਗ ਕੁਟਿੰਗ ਵਾਲੇ ਹੈ।
ਹਾਂ ਬਈ,
ਫਿਰ ਤਾਂ Ram ਕਿਸੇ ਰੋਜ਼ ਨੂੰ ਫਿਰ ਉਹ ਲੇਜ਼ਰ ਵਾਲੀ ਵੀ ਲਿਆਏਗਾ
ਹਾਂ, ਲੇਜ਼ਰ ਲਿਆਵਾਂਗੇ, ਲਿਆਵਾਂਗੇ।
ਹੈ, ਲਿਆਏਗਾ ਲੇਜ਼ਰ। ਵਧੀਆ ਯਾਰ, ਪਿੰਡ 'ਚ ਤਾਂ ਸੌਖੀ ਹੈ ਇੱਥੇ ਕਿਸੇ ਨੂੰ ਹਨਾ ਲੇਜ਼ਰ ਵਾਲੀ ਮਸ਼ੀਨ ਹੋਵੇ।
ਹਾਂ ਬਈ,
ਕਿੰਨੇ ਕੁ ਦੀ ਆ ਉਹ?
ਉਹ ਤਾਂ ਬਈ ਅਠੱਤੀ ਕੁ ਲੱਖ ਤੋਂ ਸ਼ੁਰੂ ਹੈ ਬਈ।
ਠੀਕ ਆ ਠੀਕ ਆ।
ਬਾਕੀ ਚੀਜ਼ ਬਈ ਸਾਰੀ ਐ ਗੁਣੀਆਂ ਚ ਵਧੀਆ ਵਧੀਆ ਬਣੂਗਾ ਸਾਰਾ ਕੁਛ, ਪੂਰਾ ਹੈਵੀ ਬਣਾਉਂਦਾ, ਕੁਛ ਮਾੜਾ ਮਟੀਰੀਅਲ ਨਹੀਂ, ਮਾੜਾ ਲੋਹਾ ਨਹੀਂ।
ਪੂਰੇ ਗੁਣੀਆਂ 'ਚ ਤੇ ਵਧੀਆ ਮਿਸਤਰੀ ਐ ਮਿੰਟ ਦਿਨ ਕੇ ਬਣਾਉਂਦੇ ਆ। ਹਾਂ ਠੀਕ ਹੈ ਠੀਕ ਹੈ।
ਹੂੰ, ਸਾਰਾ ਕੁਛ ਵਧੀਆ ਬਣਾਉਂਦਾ।
ਠੀਕ ਆ। ਮਾ ਆ ਨੰਬਰ ਚੱਲੀ ਜਾਂਦੇ ਬਾਈ, ਕਿਸੇ ਨੇ ਲੈਣਾ ਹੋਵੇ ਸਪਰੇਅ ਪੰਪ ਤਾਂ ਸੰਪਰਕ ਕਰ ਲਓ, ਐਸ ਸੀ ਆਰ Rotavter ਵਾਲੇ, ਮੌੜ ਮੰਡੀ। ਤੇ ਆਹ ਦੇਖ ਬਣਾਈ ਜਾਂਦੇ ਨੇ। ਇੱਕ ਕਮਰਾ ਏਸੀ ਵੀ ਰੱਖਿਆ ਹੋਇਆ ਵਧੀਆ। ਤੇ ਪਹਿਲਾਂ ਤੇ ਕੌਣ ਰਹਿੰਦੇ ਬਾਈ?
ਪਹਿਲਾਂ ਆਪੇ ਰਹਿੰਦੇ
ਨਾ ਨਾ, ਉਸ ਤੋਂ ਬਾਅਦ ਕੋਈ ਰਹਿੰਦਾ ਨਹੀਂ ਸੀ ਇੱਥੇ ਇੱਕ ਵਾਰ?
ਕੋਈ। ਹਾਂ, ਪਿੰਡੋਂ ਸੀਗੇ ਮਿੱਤਰ ਪਿਆਰਾ, ਉਹ ਰਹਿਣ ਲੱਗਾ।
ਠੀਕ, ਓਕੇ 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 ਓਕੇ, ਤਾਂ ਹੀ ਆ।
ਉਹਨੇ ਖੇਤ ਘਰ ਪਾ ਲਿਆ ਸੀ, ਹੁਣ ਉਹ ਤੋਂ ਬਾਅਦ ਖੇਤ ਪਾ ਲਿਆ।
ਓਕੇ,
ਫਿਰ ਆਪਣੇ ਕੋਲੇ ਫ੍ਰੀ ਪਿਆ ਸੀ ਇੱਥੇ ਬਈ ਤਾਂ।
ਚਾ ਵਧੀਆ, ਇੱਥੇ ਫਿਰ ਆਪਦਾ ਕੰਮ ਕਰ ਲਿਆ, ਆਪਦਾ ਘਰ ਹੈ, ਜੱਦੀ ਘਰ ਹੈ, ਨਾਲੇ ਨਾਲੇ ਸਾਰਾ ਕੁਝ ਬਾਈਆਂ ਨੂੰ ਸਹੂਲਤ ਸਾਰੀ, ਬਾਥਰੂਮ, ਰਸੋਈ। ਠੀਕ ਹੈ ਜੀ।